ਜੰਗ ਦੇ ਦੌਰਾਨ ਫਿਰੋਜ਼ਪੁਰ ਦੇ ਤਾਰ ਦੇ ਨਾਲ ਸਰਹੱਦੀ ਪਿੰਡਾਂ ਨੂੰ ਖਾਲੀ ਅ, ਕਰ ਦਿੱਤਾ ਸੀ ਲੋਕਾਂ ਨੇ, ਪਰ ਕੁਝ ਕੁ ਪਿੰਡ ਇਹੋ ਜਿਹੇ ਸੀ ਅ, ਜਿਹੜੇ ਹਜੇ ਲੋਕ ਉੱਥੇ ਘਰਾਂ 'ਚ ਬੈਠੇ ਸੀ। ਪਰ ਫਿਲਹਾਲ ਇੱਕ ਪਾਸੇ ਇੱਕੋ ਹੀ ਪੁਲ ਆ ਜਿਹੜਾ ਇੱਕੋ ਰਸਤਾ ਉਹਨਾਂ ਵੀਹ ਬਾਈ ਪਿੰਡਾਂ ਨੂੰ ਜਾਂਦਾ, ਦੂਜੇ ਪਾਸੇ ਸਤਲੁਜ ਦਰਿਆ। ਦੋ ਤਿੰਨ ਪਿੰਡ ਇਹੋ ਜਿਹੇ ਆ ਜਿਹੜੇ ਸਤਲੁਜ ਦਰਿਆ ਦੇ ਚਾਰੇ ਪਾਸੇ ਉਹਨਾਂ ਦੇ ਸਤਲੁਜ ਦਰਿਆ ਹੀ ਪੈਂਦਾ ਹੈ ਤੇ ਦੂਜੇ ਪਾਸੇ ਤਾਰ ਪੈਂਦੀ ਆ। ਤੁਹਾਨੂੰ ਦੱਸ ਦਈਏ ਕਿ ਅ, ਬੀਤੇ ਦਿਨੀ ਐਮਐਲਏ ਫਿਰੋਜ਼ਪੁਰ ਸ਼ਹਿਰੀ ਉਹਨਾਂ ਪਿੰਡਾਂ ਦਾ ਦੌਰਾ ਕਰਨ ਦੇ ਲਈ ਜਾਂਦੇ ਨੇ, ਮਾਹੌਲ ਦੇਖਣ ਦੇ ਲਈ, ਪਰ ਉਦੋਂ ਲੋਕਾਂ ਦੇ ਵੱਲੋਂ ਮੰਗ ਕੀਤੀ ਜਾਂਦੀ ਆ ਕਿ ਜਿਹੜੀ ਅ, ਬੇੜੀਆਂ ਦੀ ਕਮੀ ਆ ਉੱਥੇ, ਕਿਉਂਕਿ ਦਰਿਆ ਪਾਰ ਕਰਕੇ ਅ, ਲੋਕਾਂ ਨੂੰ ਜਾਣਾ ਪੈਂਦਾ ਹੈ। ਅਗਰ ਆਰਮੀ, ਬੀਐਸਐਫ ਕਿਸੇ ਕਾਰਨ ਪੁਲ ਬੰਦ ਕਰ ਦਿੰਦੀ ਆ, ਉਧਰ ਨਹੀਂ ਲੰਘਿਆ ਜਾਂਦਾ, ਤਾਂ ਉਹਨਾਂ ਨੇ ਅ, ਦਰਿਆ ਦੇ ਵਿੱਚੋਂ ਦੀ ਲੰਘ ਕੇ ਫਿਰੋਜ਼ਪੁਰ ਵੱਲ ਦਾਖਲ ਹੋਣਾ ਹੁੰਦਾ ਹੈ ਔਰ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਕੋਲੇ ਬੇੜੀਆਂ ਦੀ ਕਮੀ ਆ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਐਮਐਲਏ ਫਿਰੋਜ਼ਪੁਰ ਸ਼ਹਿਰੀ ਰਣਬੀਰ ਸਿੰਘ ਭੁੱਲਰ ਨੇ ਬੀਤੇ ਦਿਨੀ ਪ੍ਰਸ਼ਾਸਨ ਦੇ ਤਾਲਮੇਲ ਦੇ ਨਾਲ ਦੋ ਤਿੰਨ ਬੇੜੀਆਂ ਜਿਹੜੀਆਂ ਨੇ ਉਹ ਸਰਹੱਦੀ ਲੋਕਾਂ ਨੂੰ ਦਵਾਈਆਂ ਨੇ, ਜੋ ਅ, ਵੀਡੀਓ ਵੀ ਸਾਹਮਣੇ ਆ ਰਹੀ ਆ, ਜੋ ਜਾਣਕਾਰੀ ਐਮਐਲਏ ਭੁੱਲਰ ਦੇ ਨਾਲ ਅਸੀਂ ਫੋਨ ਲਾਈਨ ਤੇ ਉਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ ਆ। ਔਰ ਤੁਹਾਨੂੰ ਦੱਸ ਦਈਏ ਕਿ ਐਮਐਲਏ ਦੇ ਉੱਥੇ ਦੌਰਾ ਕਰਨ ਤੋਂ ਬਾਅਦ ਅ, ਲੋਕਾਂ ਦੀ ਇਹ ਮੰਗ ਉੱਠੀ ਸੀ ਕਿ ਲੋਕ ਕਹਿੰਦੇ ਸੀ ਕਿ ਅਗਰ ਅਚਾਨਕ ਸਾਨੂੰ ਉੱਠਣਾ ਪੈਂਦਾ ਹੈ ਤਾਂ ਬੇੜੀਆਂ ਦੀ ਕਮੀ ਆ, ਸਮਾਨ ਟਰੈਕਟਰ ਉਹਨਾਂ ਬੇੜੀਆਂ ਦੇ ਰਾਹੀਂ ਹੀ ਲੱਦ ਕੇ ਲੋਕ ਬਾਹਰ ਲਿਆਉਂਦੇ ਨੇ। ਹਾਲਾਂਕਿ ਬੀਤੇ ਦਿਨੀ ਵੀਡੀਓ ਵੀ ਤੁਸੀਂ ਦੇਖੀਆਂ ਹੋਣਗੀਆਂ ਕਿ ਬਹੁਤ ਸਾਰੇ ਅ, ਲੋਕ ਜਿਹੜੇ ਨੇ ਦਰਿਆ ਦੇ ਵਿੱਚੋਂ ਦੀ ਆਪਣਾ ਸਮਾਨ ਬੇੜੀਆਂ ਤੇ ਕਿਸ਼ਤੀਆਂ ਤੇ ਲੱਦ ਕੇ ਲਿਆਉਂਦੇ ਬਾਹਰ ਨਜ਼ਰ ਆ ਰਹੇ ਸੀ। ਪਰ ਹੁਣ ਉਹਨਾਂ ਅ, ਪਿੰਡਾਂ ਨੂੰ, ਪਿੰਡਾਂ ਦੀ ਗੱਲ ਕਰਾਂ ਤਾਂ ਕਾਲੂ ਵਾਲਾ, ਟਿੰਡੀ ਵਾਲਾ, ਲਾਗੇ ਤਾਗੇ ਦੇ ਹੋਰ ਵੀ ਛੋਟੇ ਛੋਟੇ ਪਿੰਡ ਨੇ ਜਿਹੜੇ ਪਿੰਡ ਦਰਿਆ ਤੇ ਹੀ ਡਿਪੈਂਡ ਨੇ, ਦਰਿਆ ਕ੍ਰਾਸ ਕਰਕੇ ਹੀ ਜਾਂਦੇ ਨੇ ਤੇ ਦਰਿਆ ਕ੍ਰਾਸ ਕਰਕੇ ਹੀ ਸਤਲੁਜ ਉਹ ਬਾਹਰ ਆਉਂਦੇ ਨੇ। ਤਾਂ ਉਹਨਾਂ ਦੀ ਸਹੂਲਤ ਦੇ ਲਈ, ਉਹਨਾਂ ਨੂੰ ਉੱਥੋਂ ਬਾਹਰ ਆਉਣ ਦੇ ਲਈ ਕਿ ਅ, ਅਗਰ ਜ਼ਰੂਰਤ ਪੈਂਦੀ ਆ ਤਾਂ ਉਹਨਾਂ ਨੂੰ ਬਾਹਰ ਆਉਣ ਦੇ ਲਈ ਉਹ ਕਿਸ਼ਤੀਆਂ ਦਾ ਸਹਾਰਾ ਲੈ ਸਕਣ। ਉਹ ਅ, ਦੋ ਤਿੰਨ ਕਿਸ਼ਤੀਆਂ ਜਿਹੜੀਆਂ ਨੇ ਪ੍ਰਸ਼ਾਸਨ ਫਿਰੋਜ਼ਪੁਰ ਦੇ ਵੱਲੋਂ ਇੰਤਜ਼ਾਮ ਐਮਐਲਏ ਦੇ ਵੱਲੋਂ ਕਰਵਾ ਕੇ ਦਿੱਤਾ ਗਿਆ, ਮੌਜੂਦਾ ਐਮਐਲਏ ਦੇ ਵੱਲੋਂ ਫਿਰੋਜ਼ਪੁਰ ਸ਼ਹਿਰੀ ਉਹਨਾਂ ਨੂੰ ਇੰਤਜ਼ਾਮ ਕਰਵਾ ਕੇ ਦਿੱਤਾ ਗਿਆ ਔਰ ਮੌਕੇ ਤੇ ਹੁਣ ਜਿਹੜੀਆਂ ਬੇੜੀਆਂ ਨੇ ਉਹਨਾਂ ਦੀ ਤਿਆਰੀ ਅ, ਕਰ ਦਿੱਤੀ ਆ, ਉਹਨਾਂ ਦੇ ਉੱਪਰ ਇੰਜਨ ਉਂਜਨ ਫਿੱਟ ਕੀਤੇ ਜਾ ਰਹੇ ਆ ਔਰ ਬੇੜੀਆਂ ਥੋੜੀ ਦੇਰ ਦੇ ਵਿੱਚ ਚੱਲਣ ਦੇ ਲਈ ਰੈਡੀ ਹੋ ਜਾਣਗੀਆਂ ਔਰ ਜਿਹੜੇ ਵੀ ਘਰ ਉੱਥੋਂ ਆਉਣਾ ਚਾਹੁੰਦੇ ਨੇ ਉੱਥੋਂ ਆ ਆ ਜਾ ਸਕਦੇ ਨੇ। ਅਗਰ ਉਹ ਆਪਣੇ ਘਰ, ਆਪਣੇ ਖੇਤਾਂ 'ਚ ਕੰਮ ਕਰਨਾ, ਰਾਤ ਨੂੰ ਅਗਰ ਰੁਕਣਾ ਚਾਹੁੰਦੇ ਨੇ ਤਾਂ ਠੀਕ ਹੈ, ਜੇ ਬਾਹਰ ਆਉਣਾ ਚਾਹੁੰਦੇ ਨੇ ਤਾਂ ਬਾਹਰ ਆ ਸਕਦੇ ਨੇ। ਉਹਨਾਂ ਦੀ ਸਹੂਲਤ ਦੇ ਲਈ ਇਹ ਦੋ ਤਿੰਨ ਬੇੜੀਆਂ ਦਾ ਜਿਹੜਾ ਇੰਤਜ਼ਾਮ ਕੀਤਾ ਦੱਸਿਆ ਜਾ ਰਿਹਾ। ਫਿਲਹਾਲ ਦੀ ਘੜੀ ਸਭ ਤੋਂ ਵੱਡੀ ਅਪਡੇਟ ਹੈ, ਕਿਉਂਕਿ ਇਸ ਮੁਸੀਬਤ ਦੀ ਘੜੀ ਦੇ ਵਿੱਚ ਲੋਕਾਂ ਦਾ ਸਾਥ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ ਔਰ ਇਸੇ ਦੁੱਖ ਦੀ ਘੜੀ ਦੇ ਵਿੱਚ ਲੋਕਾਂ ਦਾ ਅ, ਸਾਥ ਜਿਹੜਾ ਉਹ ਅ, ਇਹਨਾਂ ਚੀਜ਼ਾਂ ਦੇ ਨਾਲ ਹੀ ਦਿੱਤਾ ਜਾ ਸਕਦਾ ਹੈ ਕਿ ਜਿਹੜੇ ਲੋਕ ਉਹਨਾਂ ਦੀਆਂ ਜ਼ਰੂਰਤ ਦੀਆਂ ਚੀਜ਼ਾਂ ਨੇ, ਉਹਨਾਂ ਦੀਆਂ ਵਰਤੋਂ ਵਾਲੀਆਂ ਚੀਜ਼ਾਂ ਨੇ, ਬੇੜੀ ਦੀ, ਕਿਸ਼ਤੀ ਦੀ ਉਹਨਾਂ ਨੂੰ ਜ਼ਰੂਰਤ ਸੀ। ਉਹਨਾਂ ਨੇ ਮੰਗ ਕੀਤੀ ਸੀ ਬੀਤੇ ਦੋ ਤਿੰਨ ਦਿਨ ਪਹਿਲਾਂ ਔਰ ਉਹਨਾਂ ਦੀ ਇਸ ਮੰਗ ਨੂੰ ਪੂਰਾ ਵੀ ਕੀਤਾ ਗਿਆ। ਫਿਲਹਾਲ ਦੀ ਘੜੀ ਕਮੈਂਟ ਸੈਕਸ਼ਨ ਤੁਹਾਡੇ ਕੋਲ ਆ, ਆਪਣੀ ਰਾਏ ਤੁਸੀਂ ਵੀ ਥੱਲੇ ਕਮੈਂਟ ਕਰਕੇ ਜ਼ਰੂਰ ਲਿਖੋ। ਔਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ। ਬਿਲਕੁਲ ਐਮਐਲਏ ਦਾ ਵੀ ਕਹਿਣਾ ਹੈ ਕਿ ਇੰਡੀਅਨ ਆਰਮੀ ਤੇ ਸਾਨੂੰ ਯਕੀਨ ਆ, ਬਹਾਦਰ ਲੋਕ ਨੇ, ਬਹਾਦਰ ਅ, ਲੋਕ ਇੱਥੇ ਬੈਠੇ ਨੇ ਸਰਹੱਦਾਂ ਤੇ, ਪੂਰਾ ਯਕੀਨ ਆ ਆਰਮੀ ਦੇ ਉੱਪਰ, ਇਸ ਤਰ੍ਹਾਂ ਦੀ ਕੋਈ ਵੀ ਜਿਹੜਾ ਨੁਕਸਾਨ ਆ ਭਾਰਤ ਦੇ ਵਿੱਚ ਨਹੀਂ ਹੋਊਗਾ, ਇਸ ਲਈ ਡਰਨ ਦੀ ਲੋੜ ਨਹੀਂ। ਅਫਵਾਹਾਂ ਤੋਂ ਥੋੜਾ ਜਿਹਾ ਬਚੋ, ਜਿਹੜੀਆਂ ਅਫਵਾਹਾਂ ਕੁਝ ਕੁ ਚੈਨਲ ਫੈਲਾ ਰਹੇ ਨੇ, ਉਹਨਾਂ ਅਫਵਾਹਾਂ ਤੋਂ ਬਚਣ ਦੀ ਲੋੜ ਆ। ਇਸ ਤੋਂ ਇਲਾਵਾ ਤੁਸੀਂ ਆਪਣੇ ਘਰ ਦੇ ਵਿੱਚ ਆਰਾਮ ਦੇ ਨਾਲ ਬੈਠੋ, ਰਾਤ ਦੇ ਸਮੇਂ ਲਾਈਟਾਂ ਵਗੈਰਾ ਜੋ ਗਾਈਡਲਾਈਨਸ ਨੇ ਸਰਕਾਰ ਦੀਆਂ, ਉਹਨਾਂ ਨੂੰ ਜ਼ਰੂਰ ਬੰਦ ਕਰਕੇ ਰੱਖੋ।